ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਫੇਰ ਮੈਂ ਤੁਹਾਡੇ ਆਪਣੇ ਚੈਨਲ Guru Nanak Bani Paathshala ਉੱਤੇ ਤੁਹਾਡੇ ਵਾਸਤੇ ਇੱਕ ਅਨਮੋਲ ਵਿਸ਼ਾ ਲੈ ਕੇ ਆਇਆ। ਗੁਰਬਾਣੀ ਦੇ ਵਿਚਾਰਾਂ ਨੂੰ ਸੁਣ ਕੇ, ਗੁਰਬਾਣੀ ਦੇ ਡੂੰਘੇ ਸਾਗਰਾਂ ਦੇ ਵਿੱਚੋਂ ਪ੍ਰੇਮ ਦੀਆਂ ਚੁੰਬੀਆਂ ਮਾਰ ਕੇ ਅੱਜ ਫੇਰ ਅਸੀਂ ਗਿਆਨ ਦੇ ਮੋਤੀ ਚੁਣ ਕੇ ਲਿਆਵਾਂਗੇ ਅਤੇ ਉਹਨਾਂ ਨੂੰ ਆਪਣੇ ਜੀਵਨ ਦੇ ਵਿੱਚ ਧਾਰਨ ਕਰਕੇ ਗੁਰੂ ਨਾਨਕ ਦੇ ਪਿਆਰੇ ਪਰਮਹੰਸ ਬਣ ਜਾਵਾਂਗੇ। ਸੋ ਸੰਗਤ ਜੀ, ਆਪਣਾ ਅੱਜ ਦਾ ਵਿਸ਼ਾ ਹੈ ਸੇਵਕ ਕੋ ਸੇਵਾ ਬਣ ਆਈ। ਸੇਵਕ ਕਿਹੋ ਜਿਹਾ ਹੋਣਾ ਚਾਹੀਦਾ ਤੇ ਸੇਵਕ ਕਿਹੜੇ ਤਰੀਕੇ ਦੇ ਨਾਲ ਗੁਰੂ ਨਾਨਕ ਦੀ ਗੋਦ ਨੂੰ ਪ੍ਰਾਪਤ ਹੋ ਸਕਦਾ ਹੈ। ਸੋ ਸੰਗਤ ਜੀ, ਗੁਰਬਾਣੀ ਅੰਦਰ ਸਤਿਗੁਰਾਂ ਦਾ ਪਵਿੱਤਰ ਵਾਕ ਹੈ, ਸੇਵਕ ਕੋ ਸੇਵਾ ਬਣ ਆਈ, ਹੁਕਮ ਬੂਝ ਪਰਮ ਪਦ ਪਾਈ। ਇਹ ਪਾਵਨ ਬਚਨ ਸੁਖਮਨੀ ਸਾਹਿਬ ਜੀ ਦਾ ਹੈ, ਜਿਸ ਦਾ ਅਰਥ ਹੈ ਕਿ ਸੇਵਕ ਨੂੰ ਤਾਂ ਸੇਵਾ ਹੀ ਕਰਨੀ ਬਣਦੀ ਹੈ, ਸੇਵਕ ਤਾਂ ਸੇਵਾ ਕਰਦਾ ਹੀ ਸੋਭਾ ਪਾਉਂਦਾ ਹੈ, ਕਿਉਂਕਿ ਅਸਲ ਵਿੱਚ ਤਾਂ ਉਹੀ ਸੱਚਾ ਸੇਵਕ ਹੈ ਜੋ ਹਰ ਵੇਲੇ ਆਪਣੇ ਪ੍ਰਭੂ ਦੀ ਰਜ਼ਾ ਵਿੱਚ ਰਹਿੰਦਾ ਹੈ, ਹਰ ਵੇਲੇ ਆਪਣੇ ਗੁਰੂ ਦੇ ਹੁਕਮ ਵਿੱਚ ਰਹਿੰਦਾ ਹੈ। ਭਾਵੇਂ ਸੇਵਾ ਤਾਂ ਸਭ ਕਰਦੇ ਹਨ, ਪਰ ਜਿਨ੍ਹਾਂ ਨੇ ਆਪਣੇ ਗੁਰੂ ਦੇ ਹੁਕਮ ਨੂੰ ਸਮਝ ਲਿਆ, ਗੁਰੂ ਦੀ ਰਜ਼ਾ ਨੂੰ ਮੰਨ ਲਿਆ, ਉਹਨਾਂ ਨੇ ਜੀਵਨ ਦੀ ਉੱਚੀ ਪਦਵੀ ਪਾਈ ਹੈ, ਉਹਨਾਂ ਨੇ ਹੀ ਪਰਮ ਪਦਵੀ ਪ੍ਰਾਪਤ ਕੀਤੀ ਹੈ। ਸੋ ਸੰਗਤ ਜੀ, ਸਿੱਖ ਧਰਮ ਵਿੱਚ ਸੇਵਾ ਦੀ ਬਹੁਤ ਮਹਾਨਤਾ ਹੈ। ਕਈ ਸਿੱਖਾਂ ਸੇਵਕਾਂ ਨੇ ਗੁਰੂ ਸਾਹਿਬ ਦੀ ਸੇਵਾ ਕਰਕੇ, ਗੁਰੂ ਘਰ ਦੀ ਸੇਵਾ ਕਰਕੇ ਅਤੇ ਸੰਗਤਾਂ ਦੀ ਸੇਵਾ ਕਰਕੇ ਸਿੱਖ ਇਤਿਹਾਸ ਦੇ ਪੰਨਿਆਂ ਉੱਤੇ ਮਾਣ ਪ੍ਰਾਪਤ ਕੀਤਾ ਹੈ, ਰਾਜ ਭਾਗ ਪ੍ਰਾਪਤ ਕੀਤੇ ਹਨ ਅਤੇ ਸੇਵਾ ਕਰਦਿਆਂ ਕਰਦਿਆਂ ਕਈ ਸੇਵਕ ਸੇਵਕ ਤੋਂ ਗੁਰੂ ਬਣਨ ਦੀ ਉੱਚ ਪਦਵੀ ਪ੍ਰਾਪਤ ਕਰ ਗਏ, ਜਿਵੇਂ ਗੁਰੂ ਅੰਗਦ ਦੇਵ ਜੀ, ਗੁਰੂ ਅਮਰਦਾਸ ਜੀ, ਗੁਰੂ ਰਾਮਦਾਸ ਜੀ। ਐਸੇ ਵੀ ਸੇਵਕ ਹੋਏ ਹਨ ਜਿਨ੍ਹਾਂ ਦੇ ਉੱਤੇ ਗੁਰੂ ਨਾਨਕ ਜੀ ਤੁੱਠ ਗਏ ਅਤੇ ਆਪਣੀ ਜਗ੍ਹਾ ਉੱਤੇ ਬਿਠਾ ਦਿੱਤਾ।
ਸੇਵਾ ਤਾਂ ਮੈਂ ਮੇਰੀ ਛੱਡ ਕੇ ਅਤੇ ਹਉਮੈ ਛੱਡ ਕੇ ਕੀਤੀ ਜਾਂਦੀ ਹੈ। ਸੇਵਾ ਤਾਂ ਨਿਮਰਤਾ ਧਾਰਨ ਕਰਕੇ ਕੀਤੀ ਜਾਂਦੀ ਹੈ। ਆਓ ਆਪਾਂ ਉਹਨਾਂ ਸਿਰੜੀ ਸਿਦਕ ਵਾਲੇ ਸੇਵਕਾਂ ਦੀ ਗੱਲ ਕਰੀਏ ਜੋ ਸੇਵਕ ਤੋਂ ਗੁਰੂ ਬਣ ਗਏ ਜਾਂ ਫਿਰ ਉੱਚ ਪਦਵੀਆਂ ਉੱਤੇ ਹੋ ਕੇ ਵੀ ਨਿਰਮਾਣਤਾ ਨਾਲ ਸਮਾਜ ਦੀ, ਗੁਰੂ ਘਰ ਦੀ ਸੇਵਾ ਕਰਦੇ ਰਹੇ। ਭਾਈ ਗੁਰਦਾਸ ਜੀ ਕਹਿੰਦੇ ਹਨ ਕਿ ਲੱਕੜੀ ਆਪਣੇ ਆਪ ਨੂੰ ਚਿਰਾ ਕੇ ਮੰਜਾ, ਅਲਮਾਰੀ, ਛੱਤ ਦੀਆਂ ਸ਼ਤੀਰੀਆਂ ਜਾਂ ਹੋਰ ਕਈ ਵਸਤੂਆਂ ਬਣਦੀ ਹੈ। ਲੱਕੜੀ ਆਪਾ ਚਿਰਾ ਕੇ ਹੀ ਪੂਜਣਯੋਗ ਪਾਲਕੀ ਸਾਹਿਬ ਬਣਦੀ ਹੈ। ਵੜੇਵਾਂ ਆਪਣਾ ਆਪ ਮਿਟਾ ਕੇ ਹੀ ਇੱਕ ਸੁੰਦਰ ਕੱਪੜੇ ਦਾ ਰੂਪ ਧਾਰਨ ਕਰਦਾ ਹੈ, ਲੋਕਾਂ ਦੇ ਸੁੰਦਰ ਤਨ ਦਾ ਸ਼ਿਕਾਰ ਬਣਦਾ ਹੈ ਅਤੇ ਪੂਜਣਯੋਗ ਰੁਮਾਲਾ ਸਾਹਿਬ ਵੀ ਬਣਦਾ ਹੈ। ਲੱਕੜੀ ਆਪਣੇ ਆਪ ਨੂੰ ਚਿਰਾ ਕੇ ਗੁਰੂ ਘਰ ਦੀ ਸੁੰਦਰ ਪਾਲਕੀ ਸਾਹਿਬ ਬਣਦੀ ਹੈ। ਵੜੇਵਾਂ ਆਪਣੇ ਆਪ ਨੂੰ ਤਬਾਹ ਕਰਕੇ ਫੇਰ ਗੁਰੂ ਸਾਹਿਬ ਦੇ ਅੰਗਾਂ ਨੂੰ ਸੁਭਾਏਮਾਨ ਹੁੰਦਾ ਹੈ ਤੇ ਉਸ ਕੱਪੜੇ ਨੂੰ ਅਸੀਂ ਰੁਮਾਲਾ ਸਾਹਿਬ ਕਹਿਣ ਲੱਗ ਜਾਂਦੇ ਹਾਂ। ਕੱਪੜਾ ਉਹੀ ਹੁੰਦਾ। ਇੱਕ ਕੱਪੜਾ ਸੁੰਦਰ ਇਸਤਰੀ ਦੇ ਤਨ ਤੇ ਪਾਇਆ ਹੋਇਆ ਕਾਮੁਕ ਭਾਵਨਾ ਪੈਦਾ ਕਰਦਾ ਹੈ ਤੇ ਉਹੀ ਕੱਪੜਾ ਜੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਸੁਭਾਏਮਾਨ ਹੋ ਜੇ, ਸੁੰਦਰ ਰੁਮਾਲਾ ਸਾਹਿਬ ਬਣ ਕੇ ਸਾਡੀਆਂ ਅੱਖਾਂ ਨੂੰ ਸ਼ਾਂਤ, ਸਾਡੇ ਮਨ ਨੂੰ ਸ਼ਾਂਤ ਕਰਦਾ। ਪਰ ਦੋਵਾਂ ਹਾਲਾਤਾਂ ਦੇ ਵਿੱਚ ਵੜੇਵੇਂ ਨੂੰ ਆਪਣਾ ਆਪ ਤਬਾਹ ਕਰਨਾ ਪੈਂਦਾ ਹੈ। ਸੇਵਕ ਨੂੰ ਵੀ ਆਪਣਾ ਆਪ ਤਬਾਹ ਕਰਨਾ ਪੈਂਦਾ, ਫਿਰ ਗੁਰੂ ਨਾਨਕ ਦੀ ਗੋਦ ਪ੍ਰਾਪਤ ਹੁੰਦੀ ਹੈ, ਫਿਰ ਗੁਰੂ ਨਾਨਕ ਦੀਆਂ ਖੁਸ਼ੀਆਂ ਪ੍ਰਾਪਤ ਹੁੰਦੀਆਂ, ਫਿਰ ਗੁਰੂ ਨਾਨਕ ਕੋਲੋਂ ਮੂੰਹ ਮੰਗਿਆ ਫਲ ਪ੍ਰਾਪਤ ਹੁੰਦਾ। ਸੋ ਸੰਗਤ ਜੀ, ਇਸ ਵਿੱਚ ਅਸੀਂ ਪਹਿਲਾ ਪ੍ਰਮਾਣ ਮਹਾਰਾਜਾ ਰਣਜੀਤ ਸਿੰਘ ਜੀ ਦਾ ਲੈਂਦੇ ਹਾਂ। ਮਹਾਰਾਜਾ ਰਣਜੀਤ ਸਿੰਘ ਜੀ ਅਤੇ ਇੱਕ ਬੇਰੀ ਦਾ ਪ੍ਰਮਾਣ ਹੈ। ਇੱਕ ਵਾਰ ਮਹਾਰਾਜਾ ਰਣਜੀਤ ਸਿੰਘ ਜੀ ਆਪਣੇ ਅਹਿਲਕਾਰਾਂ ਸਮੇਤ ਘੋੜੇ ਉੱਤੇ ਜਾ ਰਹੇ ਸਨ ਤਾਂ ਅੱਗੇ ਬਹੁਤ ਸਾਰੇ ਬੱਚੇ ਬੇਰੀ ਨੂੰ ਪੱਥਰ ਮਾਰ-ਮਾਰ ਕੇ ਬੇਰੀ ਤੋਂ ਬੇਰ ਝਾੜ ਰਹੇ ਸਨ। ਇੱਕ ਬੱਚੇ ਨੇ ਜ਼ੋਰ ਦੀ ਪੱਥਰ ਮਾਰਿਆ ਜੋ ਮਹਾਰਾਜਾ ਰਣਜੀਤ ਸਿੰਘ ਜੀ ਦੇ ਮੱਥੇ ਵਿੱਚ ਆ ਵੱਜਿਆ ਅਤੇ ਉਹਨਾਂ ਦੇ ਮੱਥੇ ਵਿੱਚੋਂ ਖੂਨ ਨਿਕਲਣ ਲੱਗ ਗਿਆ। ਅਹਿਲਕਾਰਾਂ ਨੇ ਮਹਾਰਾਜ ਸਾਹਿਬ ਨੂੰ ਸੰਭਾਲਿਆ ਅਤੇ ਸਿਪਾਹੀਆਂ ਨੇ ਭੱਜ ਕੇ ਜਾ ਕੇ ਬੱਚਿਆਂ ਨੂੰ ਫੜ ਲਿਆ ਅਤੇ ਕੁੱਟਣ ਲੱਗੇ।
ਮਹਾਰਾਜ ਸਾਹਿਬ ਨੇ ਆਖਿਆ ਕਿ ਬੱਚਿਆਂ ਨੂੰ ਨਾ ਮਾਰੋ, ਸਾਡੇ ਕੋਲ ਲੈ ਕੇ ਆਓ। ਜਦੋਂ ਬੱਚਿਆਂ ਨੂੰ ਮਹਾਰਾਜ ਸਾਹਿਬ ਕੋਲ ਲਿਆਂਦਾ ਗਿਆ ਤਾਂ ਮਹਾਰਾਜਾ ਸਾਹਿਬ ਨੇ ਪੁੱਛਿਆ, ਬੱਚਿਓ ਡਰੋ ਨਾ, ਸੱਚੀ ਗੱਲ ਦੱਸੋ ਕਿ ਤੁਸੀਂ ਬੇਰੀ ਨੂੰ ਪੱਥਰ ਕਿਉਂ ਮਾਰ ਰਹੇ ਸੀ? ਬੱਚਿਆਂ ਨੇ ਕਿਹਾ ਕਿ ਅਸੀਂ ਬੇਰੀ ਨੂੰ ਪੱਥਰ ਮਾਰ ਕੇ ਉਸ ਤੋਂ ਬੇਰ ਝਾੜਦੇ ਸੀ, ਜੋ ਖਾਣ ਵਿੱਚ ਬਹੁਤ ਸਵਾਦ ਅਤੇ ਮਿੱਠੇ ਹੁੰਦੇ ਹਨ। ਮਹਾਰਾਜ ਸਾਹਿਬ ਨੇ ਅਹਿਲਕਾਰਾਂ ਨੂੰ ਆਖਿਆ ਕਿ ਇਹਨਾਂ ਨੂੰ ਪੰਜ ਪੰਜ ਸੋਨੇ ਦੀਆਂ ਮੋਹਰਾਂ ਦੇ ਦਿਓ ਅਤੇ ਨਾਲ ਹੀ ਬੱਚਿਆਂ ਦੇ ਖਾਣ ਪੀਣ ਵਾਲੀਆਂ ਵਸਤੂਆਂ ਵੀ ਇਹਨਾਂ ਨੂੰ ਦੇ ਦਿਓ। ਮੰਤਰੀਆਂ ਨੇ ਪੁੱਛਿਆ, ਮਹਾਰਾਜ, ਇਹਨਾਂ ਬੱਚਿਆਂ ਨੇ ਤੁਹਾਨੂੰ ਪੱਥਰ ਮਾਰਿਆ ਹੈ ਅਤੇ ਤੁਸੀਂ ਇਹਨਾਂ ਨੂੰ ਬਦਲੇ ਵਿੱਚ ਸੋਨੇ ਦੀਆਂ ਮੋਹਰਾਂ ਦੇਈ ਜਾਂਦੇ ਹੋ, ਇਹਨਾਂ ਨੂੰ ਤਾਂ ਸਜ਼ਾ ਮਿਲਣੀ ਚਾਹੀਦੀ ਹੈ। ਮਹਾਰਾਜ ਸਾਹਿਬ ਨੇ ਕਿਹਾ, ਨਹੀਂ ਦੋਸਤੋ, ਇਹ ਨਿਆਂ ਦੀ ਗੱਲ ਨਹੀਂ ਹੈ। ਜੇ ਪੱਥਰ ਮਾਰੇ ਤੋਂ ਬੇਰੀ ਮਿੱਠੇ ਬੇਰ ਦੇ ਸਕਦੀ ਹੈ, ਤਾਂ ਕੀ ਪ੍ਰਜਾ ਦਾ ਸੇਵਕ ਰਣਜੀਤ ਸਿੰਘ ਬੇਰੀ ਤੋਂ ਵੀ ਗਿਆ ਗੁਜ਼ਰਿਆ ਜੋ ਇਹਨਾਂ ਬੱਚਿਆਂ ਨੂੰ ਸਜ਼ਾ ਦੇਵੇਗਾ? ਇਹ ਇੱਕ ਨਿਰਜੀਵ ਬਿਰਛ ਨੂੰ ਪੱਥਰ ਮਾਰਦੇ ਹਨ ਤਾਂ ਉੱਥੋਂ ਇਹਨਾਂ ਨੂੰ ਮਿੱਠੇ ਬੇਰ ਮਿਲਦੇ ਆ। ਜੇ ਇਹਨਾਂ ਕੋਲੋਂ ਰਣਜੀਤ ਦੇ ਪੱਥਰ ਵੱਜ ਗਿਆ ਤਾਂ ਰਣਜੀਤ ਇਹਨਾਂ ਨੂੰ ਬਦਲੇ ਵਿੱਚ ਸੋਨੇ ਦੀਆਂ ਮੋਹਰਾਂ ਦੇਵੇਗਾ। ਫੇਰ ਉਹਨਾਂ ਬੱਚਿਆਂ ਨੂੰ ਮੋਹਰਾਂ ਦੇ ਕੇ ਵਿਦਾ ਕੀਤਾ ਅਤੇ ਆਖਿਆ ਕਿ ਅੱਗੇ ਤੋਂ ਐਸੀ ਗਲਤੀ ਨਹੀਂ ਕਰਨੀ। ਸੋ ਇਸ ਤਰ੍ਹਾਂ ਮਹਾਰਾਜਾ ਰਣਜੀਤ ਸਿੰਘ ਜੀ ਨੇ ਨਿਰਮਾਣ ਹੋ ਕੇ ਖਾਲਸਾ ਰਾਜ ਦੀ ਸੇਵਾ ਕੀਤੀ। ਉਹ ਆਪਣੇ ਆਪ ਨੂੰ ਪਰਜਾ ਦੇ ਸੇਵਕ ਅਤੇ ਸਹਾਇਕ ਸਮਝਦੇ ਸਨ। ਉਹ ਰਾਜਿਆਂ ਵਾਲੀ ਹੈਂਕੜਬਾਜ਼ੀ ਵਿੱਚ ਨਹੀਂ ਰਹਿੰਦੇ ਸਨ। ਸੋ ਦੂਜਾ ਪ੍ਰਮਾਣ ਹੈ ਮਹਾਰਾਜਾ ਰਣਜੀਤ ਸਿੰਘ ਜੀ ਅਤੇ ਕਾਲਾ ਤਵਾ। ਇੱਕ ਵਾਰ ਮਹਾਰਾਜਾ ਰਣਜੀਤ ਸਿੰਘ ਜੀ ਪਰਜਾ ਵਿੱਚ ਗੁਜ਼ਰ ਰਹੇ ਸਨ ਤਾਂ ਇੱਕ ਗਰੀਬ ਮਾਈ ਨੇ ਰੋਟੀ ਪਕਾਉਣ ਵਾਲਾ ਕਾਲਾ ਤਵਾ ਮਹਾਰਾਜਾ ਰਣਜੀਤ ਸਿੰਘ ਦੇ ਸੁੰਦਰ ਕੱਪੜਿਆਂ ਉੱਤੇ ਲਿਆ ਰਗੜਿਆ। ਜਦੋਂ ਸਿਪਾਹੀ ਉਸ ਨੂੰ ਫੜਨ ਲੱਗੇ ਤਾਂ ਮਹਾਰਾਜ ਸਾਹਿਬ ਨੇ ਸਿਪਾਹੀਆਂ ਨੂੰ ਮਨ੍ਹਾ ਕਰ ਦਿੱਤਾ। ਉਹ ਮਾਈ ਵਾਰ-ਵਾਰ ਮਹਾਰਾਜਾ ਸਾਹਿਬ ਦੇ ਕੱਪੜਿਆਂ ਉੱਤੇ ਰੋਟੀਆਂ ਪਕਾਉਣ ਵਾਲਾ ਤਵਾ ਪੁੱਠੇ ਪਾਸੇ ਤੋਂ ਰਗੜ ਰਹੀ ਸੀ। ਆਖਰ ਨੂੰ ਥੋੜ੍ਹੀ ਦੇਰ ਬਾਅਦ ਮਹਾਰਾਜ ਸਾਹਿਬ ਨੇ ਪੁੱਛਿਆ, ਮਾਈ, ਤੂੰ ਇਹ ਕੀ ਕਰ ਰਹੀ ਹੈ? ਵਾਰ-ਵਾਰ ਮੇਰੇ ਕੱਪੜਿਆਂ ਉੱਤੇ ਤਵਾ ਰਗੜ ਰਹੀ ਹੈ, ਮੇਰੇ ਸਾਰੇ ਕੱਪੜੇ ਖਰਾਬ ਹੋ ਗਏ ਹਨ। ਮਾਈ ਨੇ ਆਖਿਆ, ਮਹਾਰਾਜ, ਮੈਂ ਸੁਣਿਆ ਹੈ ਕਿ ਰਣਜੀਤ ਸਿੰਘ ਪਾਰਸ ਹੈ।
ਮੈਂ ਇਸ ਕਰਕੇ ਆਪਣਾ ਤਵਾ ਤੁਹਾਡੇ ਨਾਲ ਘਸਾ ਰਹੀ ਹਾਂ ਕਿ ਮੈਂ ਬਹੁਤ ਗਰੀਬ ਹਾਂ ਅਤੇ ਮੇਰੇ ਘਰ ਵਿੱਚ ਹੋਰ ਕੋਈ ਵੀ ਲੋਹੇ ਦੀ ਚੀਜ਼ ਨਹੀਂ ਸੀ ਜੋ ਲਿਆ ਕੇ ਤੁਹਾਡੇ ਨਾਲ ਰਗੜ ਦਿੰਦੀ, ਉਹ ਸੋਨਾ ਬਣ ਜਾਂਦੀ। ਬਸ ਇੱਕ ਤਵਾ ਹੀ ਸੀ ਸਾਡੇ ਘਰੇ ਲੋਹੇ ਦਾ, ਉਹ ਮੈਂ ਲੈ ਆਈ ਹਾਂ ਤੇ ਤੁਹਾਡੇ ਉੱਤੇ ਘਸਾ ਰਹੀ ਹਾਂ। ਮਾਈ ਕਹਿੰਦੀ, ਮਹਾਰਾਜ, ਮੈਂ ਸੁਣਿਆ ਕਿ ਜੇ ਲੋਹੇ ਨੂੰ ਪਾਰਸ ਨਾਲ ਰਗੜ ਦਈਏ ਤਾਂ ਉਹ ਸੋਨਾ ਬਣ ਜਾਂਦਾ। ਹੁਣ ਮੈਂ ਕਦੋਂ ਦੀ ਰਗੜੀ ਜਾਂਦੀ ਹਾਂ, ਪਰ ਇਹ ਤਵਾ ਸੋਨੇ ਦਾ ਬਣਦਾ ਹੀ ਨਹੀਂ। ਜਾਂ ਤਾਂ ਤੁਸੀਂ ਝੂਠੇ ਪਾਰਸ ਹੋ ਜਾਂ ਫਿਰ ਮੇਰਾ ਤਵਾ ਹੀ ਅੱਗ ਨਾਲ ਸੜ ਸੜ ਕੇ ਕਮਜ਼ੋਰ ਹੋ ਗਿਆ। ਮਹਾਰਾਜ ਸਾਹਿਬ ਨੇ ਕਿਹਾ ਕਿ ਨਹੀਂ ਮਾਈ, ਨਾ ਤਾਂ ਗੁਰੂ ਦਾ ਸਿੱਖ ਰਣਜੀਤ ਸਿੰਘ ਝੂਠਾ ਪਾਰਸ ਹੈ ਅਤੇ ਨਾ ਹੀ ਤੇਰਾ ਤਵਾ ਝੂਠਾ ਲੋਹਾ ਹੈ। ਦੋਨੋਂ ਹੀ ਸੱਚੇ ਤੇ ਸਹੀ ਹਨ। ਤੂੰ ਠੀਕ ਹੀ ਸੁਣਿਆ ਕਿ ਪਰਜਾ ਦਾ ਸੇਵਕ ਰਣਜੀਤ ਸਿੰਘ ਪਾਰਸ ਹੈ। ਫਿਰ ਮਹਾਰਾਜ ਸਾਹਿਬ ਜੀ ਨੇ ਉਸੇ ਵੇਲੇ ਖਜ਼ਾਨਚੀ ਨੂੰ ਆਖਿਆ ਕਿ ਉਹ ਇਸ ਮਾਈ ਨੂੰ ਸੋਨੇ ਦੀਆਂ ਮੋਹਰਾਂ ਨਾਲ ਇਹੋ ਹੀ ਤਵਾ ਭਰ ਕੇ ਦੇ ਦੇਵੇ। ਮਾਈ ਦਾ ਤਵਾ ਉਸੇ ਵੇਲੇ ਸੋਨੇ ਦੀਆਂ ਮੋਹਰਾਂ ਨਾਲ ਭਰ ਦਿੱਤਾ ਗਿਆ। ਫੇਰ ਮਹਾਰਾਜ ਸਾਹਿਬ ਨੇ ਆਖਿਆ ਕਿ ਮਾਤਾ ਜੀ, ਕੋਈ ਵੀ ਸਰੀਰ ਪਾਰਸ ਨਹੀਂ ਹੁੰਦਾ। ਉਹੀ ਸਰੀਰ ਪਾਰਸ ਹੈ ਜੋ ਗੁਰੂ ਦੀ ਸੇਵਾ ਵਿੱਚ ਹੈ। ਉਹੀ ਸਰੀਰ ਪਾਰਸ ਹੈ ਜੋ ਆਪਣੀ ਕੌਮ ਅਤੇ ਆਪਣੀ ਪਰਜਾ ਦੀ ਸੇਵਾ ਵਿੱਚ ਲੱਗਿਆ ਰਹਿੰਦਾ ਹੈ। ਬਸ ਰਣਜੀਤ ਸਿੰਘ ਵੀ ਇਸ ਤਰ੍ਹਾਂ ਦਾ ਹੀ ਪਾਰਸ ਹੈ ਕਿ ਉਹ ਚਾਹੁੰਦਾ ਹੈ ਕਿ ਉਸ ਦੀ ਪਰਜਾ ਹਰ ਵੇਲੇ ਸੁਖੀ ਵਸੇ। ਸੋ ਸੰਗਤ ਜੀ, ਮਹਾਰਾਜਾ ਰਣਜੀਤ ਸਿੰਘ ਜੀ ਐਸੇ ਸੇਵਕ ਸਨ ਜੋ ਹਰ ਸਮੇਂ ਦੂਜਿਆਂ ਦੀ ਸੇਵਾ ਵਿੱਚ ਤਤਪਰ ਰਹਿੰਦੇ ਸਨ। ਉਹਨਾਂ ਨੇ ਹਮੇਸ਼ਾ ਹੀ ਹੰਕਾਰ ਰਹਿਤ ਹੋ ਕੇ ਪਰਜਾ ਦੀ ਸੇਵਾ ਕੀਤੀ ਹੈ ਅਤੇ ਗੁਰਬਾਣੀ ਦੇ ਇਹਨਾਂ ਬਚਨਾਂ ਉੱਤੇ ਹਮੇਸ਼ਾ ਹੀ ਪਹਿਰਾ ਦਿੱਤਾ ਹੈ, ਜੋ ਸੁਖਮਨੀ ਸਾਹਿਬ ਵਿੱਚ ਲਿਖਿਆ ਹੈ, ਸੇਵਕ ਕਉ ਸੇਵਾ ਬਣ ਆਈ, ਹੁਕਮ ਬੂਝ ਪਰਮ ਪਦ ਪਾਈ। ਸੋ ਅੱਗੇ ਆਪਾਂ ਤੀਜਾ ਪ੍ਰਮਾਣ ਲੈਂਦੇ ਹਾਂ ਮਹਾਰਾਜਾ ਆਲਾ ਸਿੰਘ ਜੀ ਤੇ ਉਹਨਾਂ ਦੀ ਪਤਨੀ ਦਾ। ਮਹਾਰਾਜਾ ਆਲਾ ਸਿੰਘ ਜੀ ਪਟਿਆਲੇ ਦੇ ਰਾਜੇ ਸਨ ਅਤੇ ਉਹਨਾਂ ਨੇ ਸਦਾ ਵਰਤ ਲੰਗਰ ਚਲਾਇਆ ਹੋਇਆ ਸੀ ਆਪਣੇ ਮਹਿਲਾਂ ਦੇ ਵਿੱਚ। ਅੱਜ ਵੀ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੈ, ਗੁਰਦੁਆਰਾ ਸਾਹਿਬ ਬਣਿਆ ਉੱਥੇ। ਉਹ ਲੰਗਰ ਵਿੱਚ ਸੰਗਤਾਂ ਦੀ ਸੇਵਾ ਆਪ ਕਰਿਆ ਕਰਦੇ ਸਨ। ਉਹਨਾਂ ਦੀ ਪਤਨੀ ਫਤਿਹ ਕੌਰ ਵੀ ਲੰਗਰ ਵਰਤਾਉਣ ਦੀ ਸੇਵਾ ਕਰਿਆ ਕਰਦੇ ਸਨ। ਇੱਕ ਦਿਨ ਰਾਣੀ ਫਤਿਹ ਕੌਰ ਜੀ ਕਿਸੇ ਗੱਲ ਤੋਂ ਆਪਣੇ ਮਨ ਵਿੱਚ ਥੋੜੇ ਪਰੇਸ਼ਾਨ ਸਨ, ਖਿਝੇ ਹੋਏ ਸਨ। ਉਸ ਦਿਨ ਲੰਗਰ ਦੀ ਦਾਲ ਵੀ ਥੋੜੀ ਪਤਲੀ ਬਣੀ ਹੋਈ ਸੀ।
ਜਦ ਰਾਣੀ ਫਤਿਹ ਕੌਰ ਲੰਗਰ ਵਿੱਚ ਦਾਲਾਂ ਵਰਤਾ ਰਹੇ ਸਨ, ਤਾਂ ਜਦੋਂ ਉਹਨਾਂ ਨੇ ਇੱਕ ਸਿੰਘ ਨੂੰ ਦਾਲ ਪਾਈ ਤਾਂ ਦਾਲ ਬਹੁਤ ਪਤਲੀ ਜਿਹੀ ਸੀ। ਉਸ ਸਿੰਘ ਨੇ ਕਿਹਾ, ਮਾਤਾ ਜੀ, ਅੱਜ ਦਾਲ ਇੰਨੀ ਪਤਲੀ ਕਿਉਂ ਆ? ਮੈਂ ਇਹਦਾ ਕੀ ਕਰਾਂ? ਮਾਤਾ ਜੀ ਪਹਿਲਾਂ ਹੀ ਮਨ ਵਿੱਚ ਥੋੜੇ ਖਿਝੇ ਹੋਏ ਸਨ। ਉਹਨਾਂ ਨੇ ਸਹਿਜ ਸੁਭਾਅ ਹੀ ਕਿਹਾ ਕਿ ਜੇ ਦਾਲ ਪਤਲੀ ਹੈ ਤਾਂ ਮੇਰੇ ਸਿਰ ਵਿੱਚ ਪਾ ਦੇ। ਉਸ ਸਿੰਘ ਨੇ ਉਸੇ ਵੇਲੇ ਦਾਲ ਵਾਲਾ ਬਾਟਾ ਚੁੱਕ ਕੇ ਮਾਤਾ ਜੀ ਦੇ ਸਿਰ ਵਿੱਚ ਪਾ ਦਿੱਤਾ। ਮਾਤਾ ਜੀ ਗੁੱਸੇ ਵਿੱਚ ਭੜਕ ਗਏ ਅਤੇ ਸਾਰੇ ਲੰਗਰ ਵਿੱਚ ਰੌਲਾ ਪੈ ਗਿਆ। ਬਾਬਾ ਆਲਾ ਸਿੰਘ ਜੀ ਭੱਜ ਕੇ ਆਏ ਅਤੇ ਪੁੱਛਿਆ ਕਿ ਗੱਲ ਕੀ ਹੋਈ ਹੈ? ਮਾਤਾ ਨੇ ਕਿਹਾ ਕਿ ਇਸ ਸਿੱਖ ਨੇ ਮੇਰੇ ਸਿਰ ਵਿੱਚ ਦਾਲ ਪਾ ਦਿੱਤੀ ਹੈ। ਸਿੱਖ ਕੋਲੋਂ ਪੁੱਛਿਆ ਮਹਾਰਾਜਾ ਆਲਾ ਸਿੰਘ ਜੀ ਨੇ, ਤਾਂ ਉਹ ਕਹਿੰਦਾ, ਜੀ ਦਾਲ ਪਤਲੀ ਸੀ। ਮੈਂ ਮਾਤਾ ਜੀ ਨੂੰ ਪੁੱਛਿਆ ਕਿ ਦਾਲ ਪਤਲੀ ਹੈ, ਇਹਦਾ ਮੈਂ ਕੀ ਕਰਾਂ? ਤਾਂ ਮਾਤਾ ਜੀ ਕਹਿੰਦੇ ਮੇਰੇ ਸਿਰ ਵਿੱਚ ਪਾ ਦੇ, ਤਾਂ ਮੈਂ ਪਾ ਦਿੱਤੀ। ਬਾਬਾ ਆਲਾ ਸਿੰਘ ਜੀ ਹੱਸ ਕੇ ਆਪਣੀ ਪਤਨੀ ਨੂੰ ਕਹਿਣ ਲੱਗੇ, ਫਤਿਹ ਕੌਰੇ, ਇਹ ਗੁਰੂ ਘਰ ਹੈ, ਇੱਥੇ ਜੋ ਮੰਗੀਏ ਸੋਈ ਮਿਲਦਾ। ਤੂੰ ਕਿਹਾ ਕਿ ਦਾਲ ਮੇਰੇ ਸਿਰ ਵਿੱਚ ਪਾ ਦੇ, ਗੁਰੂ ਘਰ ਨੇ ਦਾਲ ਤੇਰੇ ਸਿਰ ਵਿੱਚ ਪਾ ਦਿੱਤੀ ਆ, ਇਹਦੇ ਵਿੱਚ ਕਾਹਦਾ ਗੁੱਸਾ? ਫੇਰ ਬਾਬਾ ਆਲਾ ਸਿੰਘ ਜੀ ਨੇ ਹੱਥ ਜੋੜ ਕੇ ਉਸ ਸਿੱਖ ਕੋਲੋਂ ਮਾਫੀ ਮੰਗੀ ਅਤੇ ਆਖਿਆ ਕਿ ਅੱਗੇ ਤੋਂ ਅਸੀਂ ਖਿਆਲ ਰੱਖਾਂਗੇ ਕਿ ਦਾਲ ਸੰਘਣੀ ਅਤੇ ਸਵਾਦ ਹੋਵੇ, ਪਰ ਤੁਸੀਂ ਲੰਗਰ ਵਿੱਚ ਆ ਕੇ ਪ੍ਰਸ਼ਾਦਾ ਛਕਦੇ ਰਹਿਣਾ ਅਤੇ ਸਾਨੂੰ ਸੇਵਾ ਦਾ ਮੌਕਾ ਦਿੰਦੇ ਰਹਿਣਾ। ਸੋ ਸੰਗਤ ਜੀ, ਜੇ ਸੇਵਕ ਵਿੱਚ ਐਸੀ ਨਿਮਰਤਾ ਹੋਵੇ ਤਾਂ ਉਹ ਫੇਰ ਹੀ ਜਗਤ ਵਿੱਚ ਮਾਣ ਪਾਉਂਦਾ। ਅੱਜ ਤੱਕ ਪਟਿਆਲੇ ਦਾ ਰਾਜ ਰਾਜਿਆਂ ਵਰਗਾ ਹੈ, ਪਟਿਆਲੇ ਦਾ ਪਰਿਵਾਰ ਰਾਜਿਆਂ ਵਰਗਾ ਹੈ। ਸਮੇਂ ਦੇ ਸਮਾਜ, ਸਮੇਂ ਦੇ ਮਾਹੌਲ ਨੇ ਭਾਵੇਂ ਬਹੁਤ ਕੁਝ ਵਿਗਾੜ ਦਿੱਤਾ, ਪਰ ਲੋਕਾਂ ਦੇ ਮੂੰਹ ਤੇ ਅੱਜ ਵੀ ਉਹ ਰਾਜੇ ਹਨ, ਕਿਉਂਕਿ ਉਹਨਾਂ ਦੇ ਵਡੇਰਿਆਂ ਨੇ ਐਨੀ ਨਿਮਰਤਾ ਵਿੱਚ ਗਵਾਚ ਕੇ ਸੇਵਾ ਕੀਤੀ ਹੈ। ਸੋ ਐਸਾ ਸੇਵਕ ਹੀ ਪਰਮਗਤ ਨੂੰ ਪ੍ਰਾਪਤ ਹੋ ਸਕਦਾ ਹੈ। ਐਸਾ ਸੇਵਕ ਹੀ ਆਪਣੇ ਮਾਲਕ ਦੇ ਇਸ਼ਾਰਿਆਂ ਨੂੰ ਸਮਝਦਾ ਹੈ ਅਤੇ ਮਾਲਕ ਦੇ ਹੁਕਮ ਨੂੰ ਨਿਭਾਉਂਦਾ ਹੈ। ਬਾਕੀ ਤਾਂ ਸਭ ਗੱਲਾਂ ਹੀ ਹਨ, ਬਾਕੀ ਤਾਂ ਅਸੀਂ ਵਿਖਾਵੇ ਦੀ ਸੇਵਾ ਹੀ ਕਰਦੇ ਹਾਂ, ਬਾਕੀ ਸਭ ਤਾਂ ਅਸੀਂ ਗੁਰੂ ਘਰ ਵਿੱਚ ਜਾਂ ਸਮਾਜ ਵਿੱਚ ਅਸੀਂ ਕੰਮ ਤਾਂ ਭਾਵੇਂ ਕਰਦੇ ਹਾਂ, ਪਰ ਉਹ ਕੰਮ ਕਰਦੇ ਹਾਂ ਜੋ ਲੋਕਾਂ ਦੀਆਂ ਨਜ਼ਰਾਂ ਵਿੱਚ ਆ ਜਾਣ ਅਤੇ ਦੇਖਣ ਵਾਲੇ ਵਾਹ ਵਾਹ ਕਰ ਉੱਠਣ। ਉਹੀ ਕੰਮ ਕਰਦੇ ਹਾਂ ਗੁਰੂ ਘਰ ਵਿੱਚ ਵੀ ਤੇ ਸਮਾਜ ਸੇਵਾ ਦੇ ਨਾਂ ਉੱਤੇ ਵੀ ਉਹੀ ਕੰਮ ਕਰਦੇ ਹਾਂ, ਜਿੱਥੇ ਸਾਨੂੰ ਬੈਨੀਫਿਟ ਮਿਲਦਾ ਹੈ, ਜਿੱਥੇ ਲੋਕ ਵਾਹ ਵਾਹ ਕਰਦੇ ਆ। ਸੋ ਸੰਗਤ ਜੀ, ਜੇ ਰੱਬ ਦੇ ਘਰ ਵਿੱਚ ਪਰਮਗਤੀ ਪ੍ਰਾਪਤ ਕਰਨੀ ਹੈ ਤਾਂ ਸਾਨੂੰ ਮੈਂ, ਮੇਰੀ ਅਤੇ ਲੋਕ ਦਿਖਾਵੇ ਤੋਂ ਉੱਚਾ ਉੱਠਣਾ ਪਵੇਗਾ। ਸੋ ਸੰਗਤ ਜੀ, ਮਿਲਦੇ ਹਾਂ ਫਿਰ ਅਗਲੀ ਵੀਡੀਓ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।